ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da weather channel ਦੇ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਪੰਜਾਬ ਦੇ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਹਦੇ ਵਿੱਚ ਆਪਾਂ ਗੱਲ ਕਰਾਂਗੇ ਸੋਲਾਂ ਅਕਤੂਬਰ ਦੋ ਹਜ਼ਾਰ ਪੱਚੀ ਦੇ ਪੰਜਾਬ ਦੇ ਮੌਸਮ ਦੀ ਤੇ ਅਗਲੇ ਅੱਠ ਤੋਂ ਦਸ ਦਿਨ ਪੰਜਾਬ ਦਾ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ, ਕੀ ਕਰਵਟ ਲੈਣ ਵਾਲਾ, ਕਿਹੜੇ ਕਿਹੜੇ ਸਿਸਟਮ ਆ ਜਿਹੜੇ ਉਹ ਬੰਗਾਲ ਦੀ ਖਾੜੀ ਤੇ ਅਰਬ ਸਾਗਰ ਦੇ ਵਿੱਚ ਆਉਣ ਵਾਲੇ ਆ ਅਤੇ ਪਹਾੜਾਂ ਤੇ ਆਉਣ ਵਾਲੇ ਵੈਸਟਰਨ ਡਿਸਟਰਬੈਂਸ ਆ ਜਿਹੜੇ ਉਹਨਾਂ ਦਾ ਪੰਜਾਬ ਦੇ ਮੌਸਮ ਤੇ ਕੀ ਅਸਰ ਹੋਊਗਾ, ਇਹ ਸਾਰੀ ਗੱਲਬਾਤ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਸਭ ਤੋਂ ਪਹਿਲਾਂ ਜੇਕਰ ਹੁਣ ਆਪਾਂ ਮੌਸਮ ਦੀ ਗੱਲ ਕਰੀਏ ਇਸ ਵਕਤ, ਤਾਂ ਪੰਜਾਬ ਦੇ ਵਿੱਚ ਉੱਤਰ ਪੱਛਮ ਦੀਆਂ ਹਵਾਵਾਂ ਜਿਹੜੀਆਂ ਉਹ ਚੱਲ ਰਹੀਆਂ ਨੇ, ਜਿਹਦੇ ਕਰਕੇ ਰਾਤਾਂ ਦਾ ਮੌਸਮ ਆ ਜਿਹੜਾ ਉਹ ਥੋੜ੍ਹਾ ਜਿਹਾ ਠੀਕ ਆ, ਤੜਕਸਾਰ ਵੀ ਠੀਕ ਰਹਿੰਦਾ, ਲੇਕਿਨ ਦਿਨ ਵੇਲੇ ਆ ਜਿਹੜੀ ਉਹ ਗਰਮੀ ਆ, ਗਰਮੈਸ਼ ਮਹਿਸੂਸ ਹੁੰਦੀ ਆ ਧੁੱਪ ਦੇ ਵਿੱਚ, ਤੇ ਜਿਹਦੇ ਕਰਕੇ ਮੌਸਮ ਥੋੜ੍ਹਾ ਜਿਹਾ ਅਨਕੰਫਰਟੇਬਲ ਹੋਇਆ ਹੋਇਆ। ਇਕੱਤੀ ਬੱਤੀ ਡਿਗਰੀ ਤਾਪਮਾਨ ਜਿਹੜਾ ਉਹ ਦਿਨ ਵੇਲੇ ਹੋ ਜਾਂਦਾ, ਜਿਹਦੇ ਕਰਕੇ ਗਰਮੀ ਮਹਿਸੂਸ ਹੁੰਦੀ ਆ, ਲੇਕਿਨ ਸ਼ਾਮ ਨੂੰ ਤੇ ਤੜਕਸਾਰ ਆ ਜਿਹੜਾ ਮੌਸਮ ਆ ਉਹ ਠੰਡਾ। ਹੁਣ ਆਪਾਂ ਗੱਲ ਗੱਲਬਾਤ ਕਰਦੇ ਹਾਂ ਸਿਸਟਮਾਂ ਦੀ। ਸਿਸਟਮ ਆ ਜਿਹੜਾ ਉਹ ਇਸ ਵਕਤ ਬੰਗਾਲ ਦੀ ਖਾੜੀ ਦੇ ਵਿੱਚ ਇੱਕ ਲੋ ਪ੍ਰੈਸ਼ਰ ਏਰੀਆ ਬਣਿਆ ਹੋਇਆ, ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਇਸ ਵਕਤ ਤਾਮਿਲਨਾਡੂ ਦੇ ਭਾਗਾਂ ਦੇ ਕੋਲੇ ਪਹੁੰਚ ਚੁੱਕਿਆ, ਜਿਹੜਾ ਹੌਲੀ ਹੌਲੀ ਅੱਗੇ ਵਧਦਾ ਹੋਇਆ ਜਿਹੜਾ ਅਰਬ ਸਾਗਰ ਵੱਲ ਨੂੰ ਵਧੇਗਾ ਤੇ ਜਿਹਦੇ ਕਰਕੇ ਦੱਖਣੀ ਭਾਰਤ ਦੇ ਵਿੱਚ ਮੀਂਹ ਦੀਆਂ ਗਤੀਵਿਧੀਆਂ ਵਧਣਗੀਆਂ। ਜੇਕਰ ਆਪਾਂ ਗੱਲ ਕਰੀਏ ਉੱਤਰ ਭਾਰਤ ਦੇ ਵਿੱਚ ਸਿਸਟਮਾਂ ਦੀ, ਤਾਂ ਉੱਤਰ ਭਾਰਤ ਦੇ ਵਿੱਚ ਇਸ ਵਕਤ ਕੋਈ ਵੀ ਸਿਸਟਮ ਆ ਜਿਹੜਾ ਉਹ ਮੌਜੂਦ ਨਹੀਂ। ਉੱਨੀ ਅਕਤੂਬਰ ਨੂੰ ਉੱਤਰ ਭਾਰਤ ਦੇ ਪਹਾੜਾਂ ਦੇ ਵਿੱਚ ਇੱਕ ਨਵਾਂ ਵੈਸਟਰਨ ਡਿਸਟਰਬੈਂਸ ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰਨ ਜਾ ਰਿਹਾ, ਜਿਹਦੇ ਕਰਕੇ ਉੱਨੀ ਤੋਂ ਲੈ ਕੇ ਬਾਈ ਤੇਈ ਅਕਤੂਬਰ ਦੇ ਦਰਮਿਆਨ ਪਹਾੜੀ ਇਲਾਕਿਆਂ ਦੇ ਵਿੱਚ, ਜਿਹਦੇ ਵਿੱਚ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਉੱਤਰਾਖੰਡ, ਇਹਨਾਂ ਦੇ ਉਚੇਰੇ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਆ ਜਿਹੜੀ ਉਹ ਹਲਕੀ ਫੁਲਕੀ ਹੋ ਸਕਦੀ ਆ। ਮੈਦਾਨੀ ਇਲਾਕਿਆਂ ਦੇ ਵਿੱਚ ਇਹਦਾ ਅਸਰ ਹੋਣ ਦੀ ਸੰਭਾਵਨਾ ਘੱਟ ਆ, ਲੇਕਿਨ ਮੈਦਾਨੀ ਇਲਾਕਿਆਂ ਦੇ ਵਿੱਚ ਅਸਰ ਕੀ ਹੋਊਗਾ? ਹਵਾ ਬਦਲੂਗੀ। ਜੋ ਹੁਣ ਉੱਤਰ ਪੱਛਮੀ ਚੱਲ ਰਹੀ ਆ, ਫਿਰ ਉਹ ਪੂਰਬ ਦੀਆਂ ਹਵਾਵਾਂ ਜਿਹੜੀਆਂ ਮੈਦਾਨੀ ਇਲਾਕਿਆਂ ਦੇ ਵਿੱਚ ਚੱਲਣਗੀਆਂ, ਜਿਹਦੇ ਕਰਕੇ ਗਰਮੈਸ਼ ਆ ਥੋੜ੍ਹੀ ਜਿਹੀ ਹੋਰ ਵਧਣ ਦੀ ਸੰਭਾਵਨਾ, ਲੇਕਿਨ ਰਾਤ ਦਾ ਤਾਪਮਾਨ ਆ ਜਿਹੜਾ ਉਹ ਘੱਟ ਜਾਊਗਾ, ਪਰੰਤੂ ਦਿਨੇ ਤੀਹ ਇਕੱਤੀ ਡਿਗਰੀ ਤਾਪਮਾਨ ਆ ਜਿਹੜਾ ਉਹ ਰਹੂਗਾ। ਪੂਰਬ ਦੀ ਹਵਾ ਕਰਕੇ ਮੌਸਮ ਆ ਜਿਹੜਾ ਥੋੜ੍ਹਾ ਜਿਹਾ ਗਰਮ ਰਹੂਗਾ। ਉਸ ਤੋਂ ਬਾਅਦ ਜੇਕਰ ਆਪਾਂ ਗੱਲਬਾਤ ਕਰੀਏ, ਇਹ ਸੀਗਾ ਉੱਨੀ ਤੋਂ ਬਾਈ ਤਰੀਕ ਦਾ ਸਿਸਟਮ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਹੌਲੀ ਹੌਲੀ ਜੋ ਇਸ ਵਕਤ ਤਾਮਿਲਨਾਡੂ ਦੇ ਭਾਗਾਂ 'ਤੇ ਸਿਸਟਮ ਬਣਿਆ ਹੋਇਆ ਉਹ ਅੱਗੇ ਵੱਧ ਕੇ ਅਰਬ ਸਾਗਰ ਦੇ ਵਿੱਚ ਪਹੁੰਚ ਜਾਣਾ, ਜਿਹਦੇ ਕਰਕੇ ਅਰਬ ਸਾਗਰ ਦੇ ਵਿੱਚ ਹਲਚਲ ਆ ਜਿਹੜੀ ਉਹ ਹੋਊਗੀ ਤੇ ਆਲੇ ਦੁਆਲੇ ਦੇ ਭਾਗ ਆ ਜਿੰਨੇ ਵੀ ਆ, ਗੋਆ, ਕੇਰਲਾ, ਕਰਨਾਟਕਾ, ਮੁੰਬਈ, ਇਹਨਾਂ ਭਾਗਾਂ ਦੇ ਵਿੱਚ ਵਰਖਾ ਦੀ ਗਤੀਵਿਧੀਆਂ ਹੋਣਗੀਆਂ। ਲੇਕਿਨ ਉੱਤਰ ਭਾਰਤ ਦੇ ਵਿੱਚ ਇਹਦਾ ਕੋਈ ਖਾਸ ਅਸਰ ਹੋਣ ਦੀ ਸੰਭਾਵਨਾ ਨਹੀਂ ਹੈ। ਜੋ ਆਪਾਂ ਦੱਸਿਆ ਬਈ ਉੱਨੀ ਤੋਂ ਲੈ ਕੇ ਬਾਈ ਤਰੀਕ ਦਰਮਿਆਨ ਪਹਾੜੀ ਇਲਾਕਿਆਂ ਦੇ ਵਿੱਚ ਕੁਝ ਜਿਹੜੀ ਆ ਉਹ ਇੱਕੀ ਬਾਈ ਤਰੀਕ ਦੇ ਨੇੜ ਗੇੜ ਆ ਜਿਹੜੀ ਹਲਚਲ ਆ ਹੋ ਸਕਦੀ ਆ ਜੰਮੂ ਕਸ਼ਮੀਰ ਤੋਂ ਲੈ ਕੇ ਉੱਤਰਾਖੰਡ ਤੱਕ। ਪੰਜਾਬ ਦੇ ਵਿੱਚ ਹਵਾਵਾਂ ਦੀ ਦਿਸ਼ਾ ਜਿਹੜੀ ਉਹ ਬਦਲੂਗੀ। ਉਸ ਤੋਂ ਬਾਅਦ ਬੰਗਾਲ ਦੀ ਖਾੜੀ ਦੇ ਵਿੱਚ ਇੱਕ ਹੋਰ ਸ਼ਕਤੀਸ਼ਾਲੀ ਸਿਸਟਮ ਆ ਜਿਹੜਾ ਉਹ ਬਣੂਗਾ, ਜੋ ਕਿ ਲੋ ਪ੍ਰੈਸ਼ਰ ਏਰੀਆ ਬਣ ਕੇ ਉਹ ਤੋਂ ਬਾਅਦ ਡਿਪਰੈਸ਼ਨ, ਡੀਪ ਡਿਪਰੈਸ਼ਨ ਤੇ ਸਮੁੰਦਰੀ ਤੂਫਾਨ ਆ ਜਿਹੜਾ ਉਹ ਬਣ ਸਕਦਾ, ਜੋ ਕਿ ਅਰਬ ਸਾਗਰ ਵੱਲ ਨੂੰ ਵੀ ਅੱਗੇ ਵੱਧ ਸਕਦਾ ਅਤੇ ਆਪਣੇ ਪੂਰਬੀ ਜਿਹੜਾ ਭਾਰਤ ਆ ਉਹਦੇ ਵੱਲ ਨੂੰ ਵੀ ਉਹਦੇ ਜਾਣ ਦੀ ਸੰਭਾਵਨਾ ਜਿਹੜੀ ਉਹ ਬਣੂਗੀ, ਜਿਹਦੇ ਕਰਕੇ ਅਰਬ ਸਾਗਰ ਤੇ ਬੰਗਾਲ ਦੀ ਖਾੜੀ ਦੋਨਾਂ ਦੇ ਵਿੱਚ ਹਲਚਲ ਆ ਜਿਹੜੀ ਉਹ ਬਹੁਤ ਵੱਡੇ ਲੈਵਲ ਤੇ ਹੋ ਜਾਣੀ ਆ। ਤੇ ਉਸੇ ਦੌਰਾਨ ਉੱਤਰ ਭਾਰਤ ਦੇ ਪਹਾੜਾਂ ਦੇ ਉੱਤੇ ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰਨ ਲਈ ਛੱਬੀ ਸਤਾਈ ਤਰੀਕ ਤੋਂ ਲੈ ਕੇ ਚਾਰ ਪੰਜ ਨਵੰਬਰ ਦੇ ਦਰਮਿਆਨ ਦੋ ਵੈਸਟਰਨ ਡਿਸਟਰਬੈਂਸ ਆ ਰਹੇ ਆ, ਜਿਹਦੇ ਵਿੱਚ ਜਿਹੜਾ ਪਹਿਲਾ ਵੈਸਟਰਨ ਡਿਸਟਰਬੈਂਸ ਆ ਉਹਦੇ ਕਰਕੇ ਅਠਾਈ ਉਨੱਤੀ ਤਰੀਕ ਨੂੰ ਵਰਖਾ ਦੀਆਂ ਗਤੀਵਿਧੀਆਂ ਜਿਹੜੀਆਂ ਉਹ ਪੰਜਾਬ ਦੇ ਵਿੱਚ ਹੋਣ ਦੀ ਸੰਭਾਵਨਾ ਬਣ ਰਹੀ ਆ। ਆਪਾਂ ਪਹਿਲਾਂ ਵੀ ਦੱਸਿਆ ਸੀਗਾ ਵੀ ਜਿਹੜਾ ਛੱਬੀ ਸਤਾਈ ਤਰੀਕ ਤੋਂ ਬਾਅਦ ਜਿਹੜਾ ਸਿਸਟਮ ਆਉਣਾ ਉਹਦੇ ਨਾਲ ਹਲਚਲ ਆ ਜਿਹੜੀ ਉਹ ਵਧੂਗੀ, ਕਿਉਂਕਿ ਬੰਗਾਲ ਦੀ ਖਾੜੀ ਤੇ ਅਰਬ ਸਾਗਰ ਦੋਨਾਂ ਦੇ ਵਿੱਚ ਹਲਚਲ ਬਹੁਤ ਜ਼ਿਆਦਾ ਹੋਊਗੀ, ਜਿਹਦੇ ਕਰਕੇ ਜਿਹੜੀ ਨਮੀ ਆ, ਨਮੀ ਦੀ ਮਾਤਰਾ ਜਿਹੜੀ ਬੰਗਾਲ ਦੀ ਖਾੜੀ ਤੋਂ ਤੇ ਅਰਬ ਸਾਗਰ ਤੋਂ ਉੱਤਰ ਭਾਰਤ 'ਚ ਪਹੁੰਚਣੀ ਸ਼ੁਰੂ ਹੋਊਗੀ। ਜਦੋਂ ਨਮੀ ਉੱਤਰ ਭਾਰਤ 'ਚ ਪਹੁੰਚੂਗੀ ਤਾਂ ਵਰਖਾ ਵੀ ਹੋਊਗੀ। ਤੇ ਇਹ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਸਤਾਈ ਤੋਂ ਅਠਾਈ ਤਰੀਕ ਦਾ ਮੈਪ। ਇਹ ਤੁਸੀਂ ਦੇਖ ਸਕਦੇ ਹੋ ਸਤਾਈ ਤਰੀਕ ਨੂੰ ਹੀ ਹਲਚਲ ਆ ਜਿਹੜੀ ਉਹ ਸ਼ੁਰੂ ਹੋਣੀ ਆ ਉੱਤਰ ਭਾਰਤ ਦੇ ਪਹਾੜੀ ਇਲਾਕਿਆਂ ਦੇ ਵਿੱਚ। ਫਿਰ ਉਹ ਹੌਲੀ ਹੌਲੀ ਵੱਧਦੀ ਵੱਧਦੀ ਜੇਕਰ ਆਪਾਂ ਗੱਲ ਕਰੀਏ ਤਾਂ ਅਠਾਈ ਤਰੀਕ ਦਾ ਜਿਹੜਾ ਦਿਨ ਆ, ਅਠਾਈ ਤਰੀਕ ਨੂੰ ਹਲਚਲ ਵਧੂਗੀ, ਕਿਉਂਕਿ ਇੱਕ ਚੱਕਰਵਾਤ ਵੈਸਟਰਨ ਡਿਸਟਰਬੈਂਸ ਦੇ ਨਾਲ ਬਣੂਗਾ ਪਾਕਿਸਤਾਨ ਦੇ ਭਾਗਾਂ ਤੇ, ਜੋ ਕਿ ਇਸ ਵਕਤ ਤੁਸੀਂ ਦੇਖ ਰਹੇ ਹੋ ਘੁੰਮ ਰਿਹਾ, ਤੇ ਪੂਰਬ ਦੀਆਂ ਹਵਾਵਾਂ ਜਿਹੜੀਆਂ ਉਹ ਘੁੰਮ ਕੇ ਪੰਜਾਬ ਦੇ ਵਿੱਚ ਪਹੁੰਚਣਗੀਆਂ, ਯਾਨੀ ਕਿ ਸਤਾਈ ਅਠਾਈ ਤਰੀਕ ਨੂੰ ਤੇਜ਼ੀ ਨਾਲ ਹਵਾਵਾਂ ਵਧਣਗੀਆਂ। ਤੇ ਉਧਰੋਂ ਬੰਗਾਲ ਦੀ ਖਾੜੀ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਹਲਚਲ ਬਹੁਤ ਵੱਡੇ ਲੈਵਲ ਤੇ ਆ, ਲੋ ਪ੍ਰੈਸ਼ਰ ਏਰੀਆ ਵੀ ਬਣੂਗਾ, ਡੀਪ ਡਿਪਰੈਸ਼ਨ ਤੋਂ ਬਾਅਦ ਚੱਕਰਵਾਤ ਬਣਨ ਦੀ ਸੰਭਾਵਨਾ, ਅਰਬ ਸਾਗਰ ਦੇ ਵਿੱਚ ਵੀ ਲੋ ਪ੍ਰੈਸ਼ਰ ਏਰੀਆ। ਇਹ ਸਾਰੀ ਹਲਚਲ ਦੇ ਕਾਰਨ ਜਿਹੜਾ ਮੌਸਮ ਆ ਉਹ ਵਿਗੜ ਸਕਦਾ ਪੰਜਾਬ ਦਾ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਭਾਗਾਂ ਦੇ ਉੱਤੇ ਵੀ ਗਰਜ ਚਮਕ ਵਾਲੇ ਬੱਦਲ ਆ ਜਿਹੜੇ ਉਹ ਬਣਨਗੇ, ਜਿਹਦੇ ਕਰਕੇ ਵਰਖਾ ਦੀਆਂ ਗਤੀਵਿਧੀਆਂ ਜਿਹੜੀਆਂ ਉਹ ਸਤਾਈ ਅਠਾਈ ਉਨੱਤੀ ਤਰੀਕ ਦੇ ਦਰਮਿਆਨ ਇਹਨਾਂ ਇੱਕ ਦੋ ਦਿਨਾਂ ਦੇ ਵਿੱਚ ਗਰਜ ਚਮਕ ਦੇ ਨਾਲ ਵਰਖਾ ਹੋਣ ਦੀ ਸੰਭਾਵਨਾ ਅੱਜ ਦੀ ਅਪਡੇਟ ਦੇ ਅਨੁਸਾਰ ਬਣ ਰਹੀ ਆ। ਇਹਦੇ ਵਿੱਚ ਵੱਡੇ ਲੈਵਲ ਤੇ ਵਾਧਾ ਵੀ ਹੋ ਸਕਦਾ ਤੇ ਇਹ ਜਿਹੜਾ ਲੈਵਲ ਆ ਉਹ ਘੱਟ ਵੀ ਸਕਦਾ, ਲੇਕਿਨ ਪਿਛਲੇ ਦਿਨਾਂ ਨਾਲੋਂ ਇਹ ਲੈਵਲ ਆ ਜਿਹੜਾ ਉਹ ਵੱਧ ਚੁੱਕਿਆ, ਅਪਡੇਟ ਵੱਧ ਚੁੱਕੀ ਆ ਤੇ ਵਰਖਾ ਦੀ ਗਤੀਵਿਧੀਆਂ ਦੀ ਸੰਭਾਵਨਾ ਜਿਹੜੀ ਉਹ ਬਣ ਰਹੀ ਆ ਸਤਾਈ ਅਠਾਈ ਉਨੱਤੀ ਤਰੀਕ ਦੇ ਦਰਮਿਆਨ। ਉਦੋਂ ਬਾਅਦ ਇੱਕ ਹੋਰ ਵੈਸਟਰਨ ਡਿਸਟਰਬੈਂਸ ਵੀ ਆਉਣਾ, ਉਹਦੇ ਬਾਰੇ ਵੀ ਅਪਡੇਟ ਜਿਵੇਂ ਹੀ ਆਉਂਦੀ ਆ ਉਹ ਵੀ ਆਪਾਂ ਤੁਹਾਨੂੰ ਜਲਦੀ ਦੇਵਾਂਗੇ। ਹੋ ਸਕਦਾ ਨਵੰਬਰ ਦੇ ਪਹਿਲੇ ਹਫਤੇ ਵੀ ਜ਼ਬਰਦਸਤ ਵਰਖਾ ਹੋਵੇ, ਕਿਉਂਕਿ ਸਮੁੰਦਰੀ ਇਲਾਕਿਆਂ ਦੇ ਵਿੱਚ ਹਲਚਲ ਹੋਣ ਕੇ ਕਰਕੇ ਵਰਖਾ ਜਿਹੜੀ ਉਹ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਰਾਜਸਥਾਨ, ਹਰਿਆਣਾ, ਦਿੱਲੀ, ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਉੱਤਰਾਖੰਡ, ਇਹਨਾਂ ਭਾਗਾਂ ਦੇ ਵਿੱਚ ਗਰਜ ਚਮਕ ਵਾਲੇ ਬੱਦਲ ਬਣ ਕੇ ਵਰਖਾ ਜਿਹੜੀ ਉਹ ਦੇ ਸਕਦੇ ਆ। ਜੋ ਵੀ ਅਪਡੇਟ ਹੋਈ ਉਹ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ। ਇਹ ਸੀਗਾ ਆਉਣ ਵਾਲੇ ਦਸ ਤੋਂ ਬਾਰਾਂ ਦਿਨ ਦਾ Mausam Punjab ਦਾ ਵੀ ਕਿਸ ਤਰ੍ਹਾਂ ਦਾ ਰਹੂਗਾ। ਬਾਕੀ ਨਾਲ ਦੀ ਨਾਲ ਹੁਣ ਆਪਾਂ ਤੁਹਾਨੂੰ ਰੋਜ਼ਾਨਾ ਅਪਡੇਟ ਆ ਜਿਹੜੀ ਉਹ ਦਿੰਦੇ ਰਹਾਂਗੇ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਜ਼ਿਆਦਾ ਤੋਂ ਜ਼ਿਆਦਾ ਗਰੁੱਪਾਂ ਦੇ ਵਿੱਚ ਸ਼ੇਅਰ ਕਰਿਓ ਤੇ ਸਾਡਾ YouTube channel ਆ ਜਿਹੜਾ ਉਹ ਸਬਸਕ੍ਰਾਈਬ ਕਰਿਓ। ਸਤਿ ਸ੍ਰੀ ਅਕਾਲ ਜੀ।